ਤਾਰੀ, ਆਹ ਜਿਹੜੀ ਖਾਮ ਖਾਂ ਦੀ ਤੁਸੀਂ ਜਿੱਦ ਫੜੀ ਹੈ ਨਾ, ਇਹ ਕੋਈ ਬਹੁਤੀ ਵਧੀਆ ਨਹੀਂ ਹੈਗੀ।
ਚਲੋ ਨਹੀਂ ਹੋਣੀ ਵਧੀਆ ਭਾਈ।
ਕੀ ਵਿਗਾੜਿਆ ਜਵਾਕੜੀ ਨੇ ਤੁਹਾਡਾ? ਵੀ ਜੋ ਆਪਦੀ ਮਨਪਸੰਦ ਦਾ ਵਿਆਹ ਕਰਾ ਲੂਗੀ, ਕੀ ਹੋ ਜਾਊਗਾ? ਜ਼ਿੰਦਗੀ ਉਹਨੇ ਕੱਢਣੀ ਆ, ਆਪਾਂ ਤਾਂ ਨਹੀਂ ਕੱਢਣੀ।
ਇੱਕ ਟਾਈਮ ਵਾਸਤੇ ਉਹਨੂੰ ਮੇਰੀ ਗੱਲ ਬੁਰੀ ਲੱਗੂ, ਪਰ ਸਾਰੀ ਉਮਰ ਮੌਜ ਕਰੂਗੀ ਉਹ। ਤੈਨੂੰ ਤਾਂ ਲੱਗਦਾ ਵੀ ਪਤਾ ਨਹੀਂ ਮੈਂ ਗਲਤ ਹਾਂ।
ਬੇਸ਼ੱਕ ਅੱਜ ਕੋਈ ਜਵਾਕ ਚੱਲਾ ਨਹੀਂ ਹੈਗਾ, ਕੱਲ ਨੂੰ ਨਾ ਜਾਣੀ ਆਪਣੀ ਕੁੜੀ ਹੋ ਜੇ, ਆਪਣੀ ਕੁੜੀ ਵੱਡੀ ਹੋ ਕੇ ਕਹੇ ਭਾਈ ਮੈਂ ਮਰਜ਼ੀ ਦਾ ਵਿਆਹ ਕਰਾਉਣਾ ਹੈ, ਚਾਹੇ ਉਹਨੂੰ ਕਿੱਲਾ ਵੀ ਆਉਂਦਾ ਹੋਵੇ, ਤੁਹਾਨੂੰ ਕਰਨਾ ਪੈਣਾ, ਜੇ ਅੱਗੇ ਹਾਰਨਾ ਪੈਂਦਾ ਹੈ।
ਐਵੇਂ ਕਿਵੇਂ ਕਰਨਾ ਪਊ? ਆਹ ਹਾਰਨਾ ਪੈਂਦਾ, ਗਲ ਗੁੱਠਾ ਦੇ ਕੇ ਮਾਰ ਦੂੰ ਲੱਗਦੀਆਂ। ਇਦੋਂ ਤਾਂ ਊਂ ਮਰਾਂਗੇ, ਕਿੱਲੇ ਵਾਲੀ ਤੇ ਜਾਊਗੀ, ਊਂ ਮਰ ਜਾਂਗੇ। ਇਦੋਂ ਪਹਿਲਾਂ ਹੀ ਉਹਨੂੰ ਮਾਰ ਦੋ, ਕਿਉਂ ਕਿਸੇ ਨੂੰ ਡੋਬਣਾ?
ਜਦੋਂ ਅੱਜ ਕੱਲ ਜ਼ਮਾਨਾ ਹੀ ਇਹ ਚੱਲੀ ਜਾਂਦਾ, ਕੀ ਹੈ ਤੁਹਾਨੂੰ?
ਮੇਰੀ ਗੱਲ ਸੁਣਦੀ ਐ? ਐਡਾ ਵੀ ਜ਼ਮਾਨਾ ਫਾਸਟ ਨਹੀਂ ਹੋਇਆ ਵੀ ਹਾਂ ਠੀਕ ਆ, ਜਿਹੜਾ ਕੁਝ ਕਰਦੇ ਨੇ ਜਵਾਕ ਉਹਨਾਂ ਨੂੰ ਕਰਨ ਦੇ ਦਿਓ। ਚੱਲ ਠੀਕ ਹੈ, ਫਿਰ ਵੀ ਬਾਪੂ ਜੀ ਨੇ ਕਰਤਾ ਤੀ।
ਫਿਰ ਕੋਈ ਮੇਲ ਵੀ ਹੋਵੇ, ਤੁਹਾਨੂੰ ਆਪ ਨੂੰ ਵੀ ਦਿੰਦਾ ਵੀ ਬਬਲੂ ਦਾ ਤੇ ਦੀਪੀ ਦਾ ਮੇਲ ਵੀ ਕੀ ਆ।
ਚਾਹੇ ਫਿਰ ਬਬਲੂ ਨਾਲ ਨਾ ਕਰੋ, ਹੋਰ ਕਿਤੇ ਵਿਆਹ ਦਿਓ।
ਬਬਲੂ ਦੀ ਉਮਰ ਵੀ ਕਿੰਨੀ ਹੋ ਰਹੀ ਹੈ, ਦੀਪੀ ਹਜੇ ਕੱਲ ਦੀ ਜਵਾਕੜੀ ਹੈ।
ਹਾਂ, ਕੱਲ ਦੀ ਜਵਾਕੜੀ ਹੈ, ਤਾਂ ਹੀ ਆਹ ਕੁਛ ਕਰਦੀ ਫਿਰਦੀ ਹੈ। ਉਹਦੀ ਪੈਰ 'ਚ ਪੈਰ ਨਾ ਧਰ, ਮਾਰੀ ਜਾਨੀ ਹੈ।
ਬਈ ਮੇਰੀ ਤਾਂ ਭੈਣ ਆ, ਮੈਂ ਤਾਂ ਉਹਦੀ ਪੈੜ 'ਚ ਪੈੜ ਧਰੂੰਗੀ, ਕਿਉਂਕਿ ਅਸੀਂ ਤਾਂ ਦੋਨਾਂ ਭੈਣਾਂ ਨੇ ਵਰਤਣਾ ਹੈ।
ਬਸ ਫਿਰ ਮੇਰੇ ਨਾਲ ਬੋਲਣ ਦੀ ਲੋੜ ਨਹੀਂ। ਵਰਤਣਾ ਹੈ ਨਾ, ਬਸ ਫਿਰ ਵਰਤ ਲਿਓ। ਪਰ ਜਿਹੜੀ ਗੱਲ ਮੈਂ ਕਰਨ ਲੱਗਾ ਨਾ, ਮੈਨੂੰ ਮੇਰਾ ਕੰਮ ਕਰਨ ਦੇ ਦੇ। ਤੂੰ ਰਾਤ ਵੀ ਨਹੀਂ ਮੰਨੀ, ਤੇਰੀ ਗੱਲ ਨਹੀਂ ਮੰਨੀ, ਮੈਂ ਆਪਦਾ ਸਿੱਧਾ ਆਪਦੇ ਉਹਨਾਂ ਨਾਲ ਗੱਲ ਕਰ ਲਈ, ਬਾਪੂ ਨਾਲ ਗੱਲ ਕਰ ਲਈ। ਜਦੋਂ ਉਹੀ ਨਹੀਂ ਖੁਸ਼ ਹੈਗਾ, ਤੁਸੀਂ ਉਹੀ ਮਾਵਾਂ ਧੀਆਂ ਇਕੱਠੀਆਂ ਹੋ ਰਹੇ ਇੱਕ ਦੂਜੇ ਨਾਲ।
ਤੁਸੀਂ ਤਾਂ ਉਹੀ ਮਨਾਂ 'ਚ ਫਰਕ ਪਾਉਣ ਵਾਲੀ ਗੱਲ ਕਰਦੇ ਹੋ। ਕੱਲ ਕਲਾ ਨੂੰ ਕੁਛ ਕਰ ਲਿਆ ਜਵਾਕੜੀ ਨੇ, ਕੁਛ ਖਾ ਕੇ ਮਰ ਗਈ ਫੇਰ?
ਇਹ ਡਰ 'ਚ ਫਿਰ ਸਾਥੋਂ ਤਾਂ ਫਾਹਾ ਦਿੱਤਾ ਨਹੀਂ ਜਾਂਦਾ।
ਫਾਹਾ ਤਾਂ ਤੁਸੀਂ ਦੇਣ ਲੱਗ ਰਹੇ ਹੋ।
ਬਸ ਫਿਰ ਠੀਕ ਹੈ, ਚਲੋ ਫਾਹਾ ਹੀ ਚੰਗਾ। ਜਦੋਂ ਕੱਲ੍ਹ ਨੂੰ ਚੰਗਾ ਟਾਈਮ ਆਇਆ ਨਾ, ਉਦੋਂ ਪੁੱਛੂ ਵੀ ਮੈਂ ਫਾਹਾ ਦਿੱਤਾ ਸੀ ਕਿ ਕੀ ਕਰਿਆ ਤੀ।
ਜ਼ਿਆਦਾ ਕਿਸੇ ਨੂੰ ਆਪਦੇ ਸਿਰ ਚੜਾਉਣਾ ਨਾ, ਇਹ ਵੀ ਕੰਮ ਸੱਚੀ ਗਲਤ ਹੀ ਹੁੰਦਾ ਹੈ। ਤੁਹਾਨੂੰ ਜ਼ਿਆਦਾ ਤਵੱਜੋ ਦੇਤੀ ਵੀ ਹਾਂ ਘਰ ਦਾ ਜਵਾਈ ਹੈ, ਜ਼ਿਆਦਾ ਮਸਲਿਆਂ 'ਚ ਤੁਹਾਡੀਆਂ ਟੰਗਾਂ ਡਵਾਲੀਆਂ, ਬਸ ਆਹ ਦੇਖ ਲਓ ਹੁਣ ਨਤੀਜੇ।
ਚਲੋ ਹਾਂ, ਨਹੀਂ ਨਹੀਂ, ਉਹ ਤਾਂ ਸਭ ਨੂੰ ਪਤਾ ਹੀ ਹੈ ਵੀ ਕੌਣ ਚੰਗਾ ਕੌਣ ਮਾੜਾ ਹੈ। ਤੂੰ ਆਪਦੀ ਮੱਤ ਆਪਦੇ ਲਵੇ ਰੱਖ, ਜਿਹੜਾ ਮੈਂ ਕਰਦਾ ਮੈਨੂੰ ਕਰ ਲੈਣ ਦੇ।
ਜੇ ਚੰਗਾ ਕਰਦੇ ਹੋ।
ਅਸਲ 'ਚ ਜਿੱਦੇ ਦੀ ਸੋਨੂੰ ਜਨਾਨੀਆਂ ਨੂੰ ਆਜ਼ਾਦੀ ਮਿਲੀ ਆ ਨਾ, ਤੁਸੀਂ ਨੇ ਦੁਨੀਆ ਸਿਰ 'ਤੇ ਚੱਕ ਲਈ। ਤੁਸੀਂ ਤਾਂ ਬੁਰਕੇ ਅੰਦਰੇ ਚੰਗੀਆਂ ਦੀ।
ਜ਼ਿੰਦਗੀ ਬਰਬਾਦ ਕਰਨੀ ਹੈ ਉਹਦੀ ਕਰ ਦੋ।
ਹਾਂ, ਪਹਿਲਾਂ ਤੇਰੀ ਬਰਬਾਦ ਹੋ ਗਈ ਹੋਣੀ ਉਰੇ 15 ਵਾਲੇ ਦੇ ਵਿਆਹ ਕੇ। ਜੇ ਵਿਆਹੀ ਹੁੰਦੀ ਕਿਸੇ 1.5 ਕਿੱਲੇ ਵਾਲੇ ਦੇ, ਫੇਰ ਤੈਨੂੰ ਪੁੱਛਦੇ। ਜ਼ਿੰਦਗੀ ਬਰਬਾਦ ਕਰਦੇ ਹਾਂ ਅਸੀਂ।
ਆ ਮੈਨੂੰ ਵੀ ਪਾ ਦੇ ਘੁੱਟ ਕ ਚਾਹ ਦਾ।
ਤੁਹਾਡੇ ਵਾਸਤੇ ਹੀ ਪਾਉਣ ਲੱਗੀ ਤੀ ਚਾਹ ਮੈਂ।
ਅੱਛਾ।
ਬਣ ਗਈ ਚਾਹ ਤਾਂ। ਇੱਕ ਮੈਂ ਇਹ ਕਹਿੰਦੀ ਸੀਗੀ,
ਹਾਂ।
ਆਹ ਕੁੜੀ ਨਾ ਜਦ ਦੀ ਆਈ ਹੈਗੀ, ਉਦੋਂ ਦੀ ਰੋਈ ਜਾਂਦੀ ਹੈਗੀ। ਹੁਣ ਉਹਦਾ ਦੱਸ ਮੈਂ ਕੀ ਕਰਾਂ?
ਉਹ ਕਰਨਾ ਕੀ ਆ, ਉਹਨੂੰ ਪਿਆਰ ਨਾਲ ਸਮਝਾ ਲਾ, ਹਨਾ? ਹੁਣ ਤਾਂ ਥੋੜੇ ਸਮੇਂ ਦਾ ਰੋਣਾ, ਤੈਨੂੰ ਇੱਕ ਗੱਲ ਦੱਸਤਾ, ਫਿਰ ਸਾਰੀ ਜ਼ਿੰਦਗੀ ਵਾਸਤੇ ਰੂਗੀ, ਸਾਰੀ ਜ਼ਿੰਦਗੀ ਰੂਗੀ।
ਸਾਰੀ ਜ਼ਿੰਦਗੀ ਤਾਂ ਕੀ ਰੋਗੇ, ਊਂ ਤੁਸੀਂ ਵੀ ਪ੍ਰਾਹੁਣੇ ਦੇ ਮਗਰ ਲੱਗ ਗਏ ਨਾ, ਬਸ ਕਹਿ ਤਾ ਚੱਲ ਕੋਈ ਗੱਲ ਨਹੀਂ ਕਰ ਦਾਂਗੇ। ਮੈਨੂੰ ਤਾਂ ਲੱਗਦਾ ਪ੍ਰਾਹੁਣੇ ਜੀ ਨੂੰ ਜਵਾਬ ਦੇ ਦੇ, ਕਦੇ ਕੋਈ ਲੋੜ ਨਹੀਂ ਸਾਨੂੰ ਤਾਂ।
ਉਹ ਕਿਹੜੇ ਮੂੰਹ ਨਾਲ ਜਵਾਬ ਦੇ ਦਈਏ ਪ੍ਰਾਹੁਣੇ ਨੂੰ? ਤੇਰਾ ਦਿਮਾਗ ਤਾਂ ਟਿਕਾਣੇ 'ਚ ਆ। ਪ੍ਰਾਹੁਣੇ ਦੇ ਸੁਭਾਅ ਦਾ ਪਤਾ ਨਾ ਤੈਨੂੰ? ਆਲੇ ਨੇ ਠੋਕ ਕੇ ਕਿਹਾ ਵੀ ਮੈਂ ਦੂਜੀ ਨੂੰ ਇੱਥੇ ਛੱਡ ਕੇ ਜਾਊਂ, ਇੱਥੇ ਬਿਠਾ ਕੇ ਜਾਊਂ।
ਕਾਹਨੂੰ ਬਿਠਾਉਂਦਾ ਗਾ, ਕਹਿਣ ਦੀਆਂ ਗੱਲਾਂ ਨੇ, ਐਂ ਛੱਡਣੀਆਂ ਸੌਖੀਆਂ ਪਈਆਂ ਨੇ ਕਿਤੇ ਕੁੜੀਆਂ।
ਆ ਤੇਰੇ ਪੇਕੇ ਵਾਲੀ ਸ਼ਿੰਦੋ ਦੇਖੀ ਆ? ਆ ਹੋ ਗਈ 55 ਸਾਲ ਦੀ, ਉਹ ਬੈਠੀ ਆ।
ਆਹ ਸਾਰੇ ਇੱਕੋ ਨਾਲ ਦੇ ਨਹੀਂ ਹੁੰਦੇ ਹੈਗੇ। ਤੈਨੂੰ ਕੀ ਪਤਾ ਵੀ ਕੁੜੀ 'ਚ ਗਲਤੀ ਤੀ ਕਿ ਪ੍ਰਾਹੁਣੇ 'ਚ ਗਲਤੀ ਤੀਗੀ? ਉਹੀ ਬੋਲੀ ਜਾਂਦੇ ਹੋਗੇ। ਮੈਨੂੰ ਤਾਂ ਕੁੜੀ ਕਣੀ ਦੇਖ ਕੇ ਤਰਸ ਜਾਉਂਦਾਗਾ, ਰੋਣੀ ਨਹੀਂ ਹਟਦੀ, ਨਾ ਚਾਹ ਪੀਵੇ ਨਾ ਪਾਣੀ ਪੀਵੇ।
ਤੂੰ ਨਾ ਜਿਹੜੀ ਗੱਲ ਤੈਨੂੰ ਮੈਂ ਕਹਿਣਾ ਦਿਮਾਗ 'ਚ ਪਾ ਲਾ, ਉਹਨੂੰ ਬੜਿਆ ਪੜਿਆ ਲਾ, ਮਾੜਾ ਮੋਟਾ ਬੜਾ ਪੜਿਆ ਲਾ, ਚੰਗੀ ਰਹੂ।
ਕਿਉਂ ਨੇ ਨਿਆਣੀ ਆ ਉਹ, ਪੜ੍ਹੀ ਲਿਖੀ ਆ, ਸਾਰੀ ਸਮਝਦਾਰ ਆ ਉਹਨੂੰ।
ਜੇ ਪੜ੍ਹੀ ਲਿਖੀ ਹੁੰਦੀ ਨਾ, ਮੇਰੀ ਆਹ ਨਾ ਰੋਲ ਕੇ ਆਉਂਦੀ।
ਫੇਰ ਤੁਸੀਂ ਕਹਿ ਦਿੰਦੇ ਹੋ ਵੀ ਰੋਲ ਕੇ ਨਾ ਆਉਂਦੀ, ਉਹ ਕਿਹੜਾ ਗਈ ਹੈਗੀ? ਆਪਾਂ ਨੂੰ ਘਰੇ ਦੱਸਤਾ ਤੀ ਨਾ ਉਹਨੇ, ਇੰਨੀ ਤਾਂ ਆਪਣੀ ਇੱਜ਼ਤ ਰੱਖੀ ਹੈਗੀ। ਤੁਸੀਂ ਦੇਖ ਕੇ ਆਏ ਹੋ, ਸਾਰਾ ਕੁਝ ਕਰਕੇ ਆਏ ਹੋਗੇ, ਫੇਰ ਵੀ ਤੁਸੀਂ ਤਾਂ ਬਸ ਹਿੰਡ ਨੂੰ ਪਿੱਛਾ ਨਹੀਂ ਦਿੰਦੇ ਹੈਗੇ।
ਉਹ ਕਿੱਥੇ 3 ਕਿੱਲੇ, ਕਿੱਥੇ 4 ਗੁਣਾ। ਉਹ ਇਹਨੂੰ ਵੀ ਅਕਲ ਨੂੰ ਹੱਥ ਮਾਰ, ਮਾੜਾ ਜਿਹਾ ਅਕਲ ਨੂੰ ਹੱਥ ਮਾਰ ਲਾ।
ਉਹ 12-13 ਕਿੱਲਿਆਂ ਨੂੰ ਕੀ ਕਰੋਗੇ, ਫੂਕੋਗੇ ਹੈਂ? ਜਦ ਕੁੜੀ ਦਾ ਮਨ ਨਾ ਮਿਲਿਆ ਉਹਨਾਂ ਨਾਲ, ਫਿਰ ਕੀ ਕਰਾਂਗੇ ਹੈਂ?
ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ ਨਾ? ਮੇਰੇ ਨਾਲ ਮਗਜ ਜਨਾ ਮਾਰ, ਕੁੜੀ ਨੂੰ ਮਨਾ, ਪਿਆਰ ਨਾਲ ਮਨਾ, ਚਾਹੇ ਤੂੰ ਕਿਵੇਂ ਮਰਜ਼ੀ ਮਨਾ। ਬਸ ਤੈਨੂੰ ਮੈਂ ਦੱਸਤਾ, ਜੇ ਪ੍ਰਾਹੁਣੇ ਦੇ ਦੂਜੀ ਇੱਥੇ ਛੱਡਤੀ ਨਾ, ਮੈਂ ਤੁਹਾਡਾ ਤਿੰਨਾਂ ਦਾ ਗਾਟਾ ਲਾ ਦੂੰ, ਫਿਰ ਆਖੇਂਗੀ ਦੱਸਿਆ ਨਹੀਂ ਮੈਨੂੰ। ਦੋ ਘੁੱਟਾਂ ਚਾਹ ਦੀਆਂ ਨੇ, ਉਹ ਵੀ ਨਹੀਂ ਪੀਣ ਦਿੰਦੀ ਚੱਜ ਨਾਲ।
ਚਾਹ ਦੱਸ ਕਿ ਮੈਂ ਤੁਹਾਡੇ ਹੱਥ 'ਚੋਂ ਖੋਹੀ ਆ? ਮੈਂ ਤਾਂ ਦੋਨੇ ਪਾਸੇ ਫਸ ਗਈ, ਇੱਧਰ ਡਿੱਗਦੀ ਆ ਤਾਂ ਖੂਹ ਹੈਗਾ, ਇੱਧਰ ਡਿੱਗਦੀ ਆ ਤਾਂ ਖਾਤਾ ਗਾ। ਬਸ ਮੈਂ ਕੀ ਕਰਾਂ? ਚੱਲ ਐਂ ਕਰਦੀ ਆ, ਕੁੜੀ ਵਾਸਤੇ ਚਾਹ ਲੈ ਕੇ ਜਾਂਦੀ ਹਾਂ ਘੁੱਟ, ਜੇ ਪੀ ਲੂਗੀ।
ਕੀ ਹੋ ਗਿਆ?
ਉਹ ਦੇ ਲਈ ਪੱਟਣ ਵਾਲੀ ਕਰ ਲੂ। ਜਦੋਂ ਕੋਈ ਚੱਜ ਦੀ ਗੱਲ ਦੱਸਣੀ ਹੁੰਦੀ ਐ, ਉਦੋਂ ਤੇਥੋਂ ਘਰੋਂ ਨਹੀਂ ਨਿਕਲਿਆ ਜਾਂਦਾ।
ਕੀ ਗੱਲ ਹੋ ਗਈ ਬਈ?
ਗੱਲ ਤਾਂ ਕੀ ਹੋਣੀ ਐ, ਜੜ ਤੇ ਕੋਕੇ।
ਹਾਂ, ਕੋਕੇ?
ਹਾਂ,
ਕਿਹੜੇ ਕੋਕੇ?
ਤੇਰੇ ਵਿਆਹ ਵਾਲੇ।
ਮੇਰੇ ਵਿਆਹ ਵਾਲੇ?
ਕਿਉਂ?
ਸੌਂ ਖਾ ਲਾ ਯਾਰ। ਹੋ ਬੱਲੇ, ਮੁਬਾਰਕਾਂ ਫਿਰ ਤਾਂ ਯਾਰ।
ਮੁਬਾਰਕਾਂ ਤਾਂ ਤੈਨੂੰ, ਵਿਆਹ ਦੀ ਤਿਆਰੀ ਕਰ ਲਾ।
ਉਹ ਯਾਰ ਮੇਰੀ ਤਾਂ ਤਿਆਰੀ ਫੁੱਲ ਹੈ।
ਆਏ ਨਹੀਂ, ਆਹੀ 10 ਦਿਨਾਂ ਦੇ ਵਿੱਚ ਵਿੱਚ ਵਿਆਹ ਕਰਨਾ ਤੇਰਾ।
ਹਾਂ, ਬਸ ਆਹੀ ਦੱਸ ਦੇਣਾ। ਕਮਾਲ ਕਰਦਾ ਤੂੰ ਤਾਂ।
ਜੇ ਆਹ 10 ਦਿਨਾਂ 'ਚ ਤੇਰਾ ਵਿਆਹ ਨਾ ਕਰਿਆ, ਉਹ ਦੂਜਾ ਜਿਹੜੇ ਨਾ ਤੜਵਾਇਆ ਅਗਲਾ ਉੱਥੇ ਆ ਕੇ ਖੜ ਜੂ।
ਐਂ ਕਿਵੇਂ ਖੜ ਜੂ ਯਾਰ, ਕਮਾਲ ਕਰਦਾ। ਨਾਲੇ ਹੁਣ ਤਾਂ ਤੈਨੂੰ ਪੈਸੇ ਦਿੱਤੇ ਯਾਰ, ਤੈਨੂੰ ਪਤਾ।
ਹਜੇ ਕਿਹੜੇ ਢਾਵੇਂ ਗਿਣਿਆ ਤੇ ਤੈਂ ਦੇਖ ਹੁਣੇ ਤੋਂ ਲੱਗ ਗਿਆ, ਕਹਿੰਦਾ ਪੈਸੇ ਦਿੱਤੇ ਯਾਰ।
ਕੋਈ ਨਾ ਦੇ ਦੂੰਗਾ ਯਾਰ, ਭੱਜਦਾ ਮੈਂ ਫਿਰ ਵੀ ਤੇਰਾ ਯਾਰ ਆ ਯਾਰ, ਕਿੱਡੀ ਗੱਲ ਆ। ਨਾਲੇ 3 ਲੱਖ ਰੁਪਏ ਦੀ ਕਿੱਡੀ ਗੱਲ ਆ, ਜਦੋਂ ਕਹੇਗਾ ਮੈਂ ਤਾਂ ਉਦੋਂ ਪਾ ਦੂੰਗਾ। ਬੋਲ।
ਗੜਬੇ ਵਰਗੀ ਸਾਲੀ ਐ ਮੇਰੀ, ਜਿਹੜੀ ਤੇਰੇ ਨਾਲ ਵਿਆਹ ਹੋਣ ਲੱਗਿਆ ਮੈਂ।
ਉਹ ਤਾਂ ਮੈਂ ਪਹਿਲੇ ਦਿਨ ਹੀ ਦੇਖ ਲਈ, ਉਹ ਤਾਂ ਮੈਂ ਪਹਿਲੇ ਦਿਨ ਹੀ ਦੇਖ ਲਈ ਸੀ। ਬਸ ਉਹਦੀ ਦਿਲ ਨੂੰ ਭਾ ਗਈ। ਫਿਰ ਬਸ ਆਪਾਂ ਨੇ ਤਾਂ ਇਹੀ ਸੋਚ ਲਿਆ ਵੀ ਬਬਲੂ ਰਾਮਾ ਜੇ ਵਿਆਹ ਕਰਵਾਉਣਾ ਜ਼ਿੰਦਗੀ ਦੇ ਵਿੱਚ ਨਾ, ਇਹਦੇ ਨਾਲ ਹੀ ਕਰਵਾਉਣਾ। ਤੇ ਸੱਚੀ ਬਸ ਫਿਰ ਬਾਈ ਆਪਾਂ ਨੇ ਤੇਰੇ ਤੇ ਜ਼ੋਰ ਪਾਤਾ।
ਦੇਖ ਬਬਲੂ, ਜ਼ਰੂਰੀ ਨਹੀਂ ਹੈਗਾ ਵੀ ਇਕੱਲਾ ਤੇਰੇ 3 ਲੱਖ ਦੇ ਲਾਲਚ ਨੂੰ ਮੈਂ ਵਿਆਹ ਕਰਵਾਇਆ। ਆਖਰ 'ਚ ਜਿੱਥੇ ਉਹ ਪਹਿਲਾਂ ਮੰਗੀ ਹੋਈ ਤੀ, ਉਹ ਮੁੰਡਾ ਮੇਰੇ ਵੀ ਫਿੱਟ ਨਹੀਂ ਤੀ ਯਾਰ। 3 ਕਿੱਲੇ ਜ਼ਮੀਨ ਦੇ ਤੀ, ਉਹ 'ਤੇ ਕਿੱਥੇ ਗੁਜ਼ਾਰਾ ਕਰਦੀ। ਇਹਨੂੰ ਕਹਿੰਦੇ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ। ਨਾਲੇ ਤਾਂ ਦੇਖ ਮੈਂ ਖੁਸ਼ ਹਾਂ, ਨਾਲੇ ਮੇਰਾ ਬਾਪੂ ਖੁਸ਼ ਹੈ ਵੀ ਚੱਲ ਠੀਕ ਆ ਭਾਈ, ਹੁਣ ਉਹਦੀ ਦੂਜੀ ਧੀ ਵੀ ਚੱਜ ਦੀ ਥਾਂ 'ਤੇ ਵਿਆਹੀ ਗਈ, ਜ਼ਮੀਨ ਜਾਇਦਾਦ ਦੇ 'ਤੇ ਵਿਆਹੀ ਗਈ, ਉੱਥੇ ਆਏ ਆ ਵੀ ਰੁਪਈਏ ਵਧੀਆ ਨੇ ਭਾਈ, ਔਖੀ ਨਹੀਂ ਹੋਊ।
ਨਾਲੇ ਇੱਧਰ ਜਿਹੜਾ ਮੈਨੂੰ ਵਿਚੋਲਪਣੇ ਦਾ 3 ਲੱਖ ਮਿਲਣਾ ਸੀ, ਉਹ ਭਾਈ ਫਰੀ ਦਾ।
ਓਏ ਪਾ ਦੂੰਗਾ, ਕਿਉਂ ਟੈਨਸ਼ਨ ਲੈਣਾ? ਆ ਲੱਖ ਰੁਪਏ ਦਾ ਮੈਂ ਐ ਨਹੀਂ ਪਤਾ ਤੈਨੂੰ ਅੱਜ ਹੀ ਪਾ ਦਾਂ। ਤੂੰ ਚਿੰਤਾ ਨਾ ਕਰ, ਮੇਰੇ ਵੱਲੋਂ ਤਾਂ ਤੇਰੇ ਪੈਸੇ ਯਾਰ ਇੱਟ ਵਰਗੇ ਪੱਕੇ ਨੇ।
ਉਹ ਤਾਂ ਮੈਂ ਭੱਜਣ ਦਿੰਦਾ ਵੀ ਨਹੀਂ। ਜੇ ਮੈਂ ਹੋਈ ਹਵਾਈ ਮੰਗਣੀ ਤੜਵਾ ਕੇ ਤੇਰੇ ਨਾਲ ਵਿਆਹ ਕਰਵਾ ਸਕਦਾ, ਕੱਲ ਨੂੰ ਜਵਾਕ ਜੱਲਾ ਹੋ ਜੇ ਚਾਹੇ ਤੇਰਾ। ਹੈਂ, ਉਹ ਇਹਦਾ
ਤਾਰੀ ਆਹ ਗੱਲਾਂ ਤੂੰ ਗਲਤ ਕਰਦਾ ਯਾਰ, ਫਿਰ ਇਹ ਫਿਰ ਯਾਰੀ ਦੋਸਤ ਦੀ ਗੱਲ ਥੋੜੀ ਰਹੀ ਯਾਰ।
ਮਜ਼ਾਕ ਕਰਦਾ ਕੰਜਰ ਦਿਆ। ਇਹ ਤਾਂ ਤੈਨੂੰ ਦੱਸਣ ਆਇਆ ਤੀ, ਜਾ ਕੇ ਮਾਤਾ ਨੂੰ ਖੁਸ਼ਖਬਰੀ ਦੇ ਦੀ, ਕਦੇ ਕਰੋ ਤਿਆਰੀਆਂ ਫਿਰ। ਬਸ ਮੈਂ ਆਥਣ ਤੜਕੇ ਨਾ ਤੈਨੂੰ ਦਿਨ ਕਢਾ ਕੇ ਦੱਸਦਾ ਕਿ ਕਿਹੜੇ ਦਿਨ ਦਾ। ਇਸੇ ਮਹੀਨੇ ਦੇ ਵਿੱਚ ਵਿੱਚ ਆਪਾਂ ਨੇ ਕਰਨਾ, ਦਿਨ 15 ਰਹਿ ਗਏ, 15 ਦਿਨਾਂ ਦੇ ਵਿੱਚ ਵਿੱਚ ਤੇਰਾ ਵਿਆਹ ਕਰਾ ਕੇ ਉੱਥੇ ਲੜੀਆਂ ਲਾ ਦੇਣੀਆਂ ਨੇ ਆਪੇ।
ਮੈਂ ਕਿਹਾ ਤੂੰ ਫਿਕਰ ਨਾ ਕਰ, ਮੇਰੇ ਵੱਲੋਂ ਤਾਂ ਪੂਰੇ ਤਿਆਰੀ ਨੇ।
ਹਾਂ ਆ ਜਾ ਫਿਰ।
ਠੀਕ ਹੈ, ਚੱਲ।
ਚੱਲ ਅੱਜ ਪਹਿਲੀ ਚਾਹ ਤੈਨੂੰ ਮੈਂ ਪਿਆ ਦਿੰਦਾ। ਨਾਲੇ ਗੱਲ ਹੋਰ, ਘਰੇ ਜਾ ਕੇ ਬੋਲੀ ਨਾ, ਤੇਰੀ ਭਰਜਾਈ ਤੜਫੜ ਜੀ ਕਰਦੀ ਆ ਰਿਸ਼ਤੇ ਤੋਂ ਥੋੜਾ ਜਿਹਾ।
ਕਿਉਂ ਯਾਰ ਭਰਜਾਈ ਨੂੰ ਕੀ ਹੁੰਦਾ ਯਾਰ, ਚੰਗਾ ਭਲਾ ਮੁੰਡਾ ਹੈ।
ਉਹ ਤੈਨੂੰ ਪਤਾ ਹੀ ਆ, ਕੰਜਰ ਦਾ ਚੰਗਾ ਭਲਾ ਐ ਆ ਜਿਵੇਂ ਪਤਾਸੇ ਤੇ ਕੀੜਾ ਹੁੰਦਾ।
ਚੱਲ ਕੋਈ ਨਾ, ਇਹ ਤਾਂ ਹੁੰਦਾ ਰੰਗੇ ਕਾਲਾ ਹੈ, ਬਾਕੀ ਗੁਣ ਤਾਂ ਮੇਰੇ 'ਚ ਬਥੇਰੇ ਚੰਗੇ ਨੇ।
ਹਾਂ ਆ ਜਾ ਆ ਜਾ।
ਦੀਪੀ, ਤੂੰ ਜਦੋਂ ਦੀ ਆਈ ਆ ਰੋਈ ਜਾਂਦੀ ਆ, ਗੱਲ ਕੀ ਹੋਈ ਆ?
ਯਾਰ, ਆਪਣਾ ਵਿਆਹ ਨਹੀਂ ਹੋ ਸਕਦਾ।
ਵਿਆਹ ਨਹੀਂ ਹੋ ਸਕਦਾ?
ਨਹੀਂ,
ਕੀ ਮਤਲਬ ਆ ਤੇਰਾ ਯਾਰ? ਸਾਰਾ ਕੁਝ ਹੋ ਗਿਆ ਆਪਣਾ, ਹਜੇ ਤੂੰ ਕਹਿੰਦੀ ਆ ਵਿਆਹ ਨਹੀਂ ਹੋ ਸਕਦਾ।
ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਕਿਤੇ ਹੋਰ ਕਰਤਾ।
ਐਂ ਰਿਸ਼ਤਾ ਕਿਵੇਂ ਕਰਤਾ ਯਾਰ? ਮੰਗਣੀ ਹੋਈ ਆ ਆਪਣੀ, ਕੋਈ ਛੋਟੀ ਮੋਟੀ ਗੱਲ ਆ? ਆਪਣੇ ਘਰ ਦੇ ਮੰਨੇ ਨੇ ਯਾਰ, ਇਹ ਕਿਵੇਂ ਹੋਇਆ?
ਯਾਰ, ਮੇਰੇ ਜੀਜੂ ਨੇ ਨਾ ਮੇਰਾ ਰਿਸ਼ਤਾ ਕਿਤੇ ਹੋਰ ਤੈਅ ਕਰਤਾ। ਜੀਜੂ ਕਹਿੰਦੇ ਜੇ ਮੈਂ ਹੁਣ ਤੇ ਰਿਸ਼ਤਾ ਨਾ ਕੀਤਾ ਤਾਂ ਮੈਂ ਤੇਰੀ ਭੈਣ ਨੂੰ ਵੀ ਤੇਰੇ ਘਰ ਬਿਠਾ ਦੂੰਗਾ। ਤੇ ਮੇਰੀ ਮੰਮੀ ਕਹਿੰਦੇ ਵੀ ਤੇਰੇ ਅੱਗੇ ਹੱਥ ਜੋੜਦੇ ਆ, ਤੇਰੇ ਪੈਰੀਂ ਪੈਂਦੇ ਆ, ਵੀ ਆਪਦੀ ਧੀ ਦਾ, ਵੀ ਸਾਡੀ ਤੇਰੀ ਭੈਣ ਦਾ ਘਰ ਬਸ ਜਾਣ ਦੇ। ਇਸ ਕਰਕੇ ਮੈਨੂੰ ਮਜਬੂਰਨ ਉਹ ਰਿਸ਼ਤਾ ਕਰਨਾ ਪੈਣਾ, ਮੈਨੂੰ ਵਿਆਹ ਕਰਾਉਣਾ ਪੈਣਾ ਗੁਰੀ।
ਮੈਂ ਕਰਦਾ ਯਾਰ ਉਹਨਾਂ ਨਾਲ ਗੱਲ।
ਨਹੀਂ, ਉਹਨਾਂ ਨੇ ਨਹੀਂ ਮੰਨਣਾ, ਤੁਸੀਂ ਕੋਈ ਗੱਲ ਨਾ ਕਰਿਓ।
ਯਾਰ ਐਂ ਕਿਵੇਂ ਨਾ ਗੱਲ ਕਰਾਂ ਯਾਰ? ਮੈਥੋਂ ਵੀ ਪੁੱਛ ਯਾਰ ਮੇਰਾ ਕੀ ਹਾਲ ਆ ਹੁਣ। ਯਾਰ ਮੈਂ ਨਹੀਂ ਇਹ ਸਭ ਸਹਿ ਸਕਦਾ ਯਾਰ, ਮੈਂ ਕਿਵੇਂ ਰਹੂੰ ਤੇਰੇ ਬਿਨਾਂ? ਮੈਂ ਤਾਂ ਜਿਉਂਦੇ ਜੀ ਮਰ ਜੂੰ ਯਾਰ।
ਫਿਰ ਹੁਣ ਕੁਝ ਨਹੀਂ ਹੋ ਸਕਦਾ ਗੁਰੀ, ਹੁਣ ਕੁਝ ਨਹੀਂ ਹੋ ਸਕਦਾ ਯਾਰ, ਮੈਨੂੰ ਮਾਫ ਕਰ ਦੇ ਪਲੀਜ਼।
ਯਾਰ ਮੇਰੀ ਗੱਲ ਮੰਨ, ਮੈਂ ਉਹਨਾਂ ਨਾਲ ਗੱਲ ਕਰ ਲੈਣਾ ਇੱਕ ਵਾਰੀ, ਮੈਂ ਹੁਣੀ ਫੋਨ ਲਾਉਣਾ।
ਤੂੰ ਨਹੀਂ ਗੁਰੀ, ਤੂੰ ਫੋਨ ਨਹੀਂ ਕਰਨਾ, ਉਹਨਾਂ ਨੇ ਕਹਿਣਾ ਵੀ ਮੈਂ ਮੇਰੀ ਭੈਣ ਦਾ ਘਰ ਵੀ ਖਰਾਬ ਕਰਤਾ। ਤੁਸੀਂ ਪਲੀਜ਼ ਉਹਨਾਂ ਨੂੰ ਫੋਨ ਨਾ ਕਰਿਓ।
ਯਾਰ ਉਹ ਐਂ ਕਿਵੇਂ ਕਰ ਸਕਦੇ ਨੇ ਯਾਰ? ਯਾਰ ਹੁਣ ਆਪਣਾ ਸਾਰਾ ਕੁਝ ਤਾਂ ਤੈਅ ਹੋ ਰਿਹਾ ਯਾਰ।
ਮੈਂ ਉਹਨਾਂ ਨੂੰ ਇਹ ਚੀਜ਼ ਕਹਿਣ ਦੀ ਬਹੁਤ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨੇ। ਉਹ ਕਹਿੰਦੇ ਵੀ ਜੀਜਾ ਜੀ ਕਹਿੰਦੇ ਜਾਂ ਤੂੰ ਉੱਥੇ ਵਿਆਹ ਕਰਾ ਲੈ ਜਾਂ ਆਪਣੀ ਭੈਣ ਨੂੰ ਵੀ ਵਾਪਸ ਆਪਣੇ ਘਰ ਬਿਠਾ ਲਓ। ਤਾਂ ਮੈਨੂੰ ਉਹ ਚੀਜ਼ ਸੋਚ ਕੇ ਹਾਂ ਕਰਨੀ ਪਈ।
ਯਾਰ ਦੇਖ, ਮੈਂ ਤੇਰੇ ਘਰਦਿਆਂ ਦੇ ਪੈਰੀ ਪੈ ਜੂ ਯਾਰ, ਗੋਡੀ ਹੱਥ ਲਾ ਦੂੰ ਯਾਰ, ਹੋਰ ਕੀ ਕਰਾਂ ਮੈਂ ਯਾਰ, ਮੈਨੂੰ ਐਂ ਦੱਸ। ਬਸ ਇੱਕ ਵਾਰੀ ਯਾਰ ਮਨਾ ਲਾ, ਰੋਣਾ ਯਾਰ।
ਗੁਰੀ, ਹੁਣ ਨਹੀਂ ਕੁਝ ਹੋ ਸਕਦਾ। ਅੱਜ ਮੈਂ ਲਾਸਟ ਵਾਰ ਤੈਨੂੰ ਮਿਲਣ ਆਈ ਹਾਂ ਗੁਰੀ।
ਨਹੀਂ ਯਾਰ, ਮੈਂ ਮਰ ਜੂ ਤੇਰੇ ਬਿਨਾਂ ਯਾਰ, ਐ ਨਾ ਕਹਿ ਯਾਰ, ਮੈਂ ਕੋਈ ਨਾ ਕੋਈ ਹੱਲ ਕੱਢੂੰਗਾ ਯਾਰ, ਤੂੰ ਚੁੱਪ ਹੋ ਪਹਿਲਾਂ ਯਾਰ।
ਮੇਰੀ ਮਜਬੂਰੀ ਹੈ ਗੁਰੀ, ਹੁਣ ਇਹ ਵਿਆਹ ਨਹੀਂ ਹੋ ਸਕਦਾ।
ਯਾਰ ਐ ਕਿਵੇਂ ਨਹੀਂ ਹੋ ਸਕਦਾ ਯਾਰ, ਉਹ ਰੱਬ ਥੋੜੀ ਆ ਯਾਰ। ਯਾਰ ਮੈਨੂੰ ਨਹੀਂ ਪਤਾ ਹੈਗਾ ਯਾਰ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਯਾਰ, ਮੈਂ ਕਿਵੇਂ ਰਹੂੰ ਯਾਰ ਤੇਰੇ ਬਿਨਾਂ, ਮੈਂ ਉਹੀ ਮਰ ਜੂ ਯਾਰ। ਤੈਨੂੰ ਪਤਾ ਨਾ ਦੀਪੀ ਕੀ ਕੁਛ ਕਰਿਆ ਆਪਾਂ ਨੇ ਯਾਰ ਤੇਰੇ ਵਿਆਹ ਪਿੱਛੇ ਯਾਰ, ਐ ਨਾ ਕਰ।
ਮੈਂ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਗੁਰੀ, ਬਹੁਤ ਜ਼ਿਆਦਾ, ਪਰ ਉਹ ਨਹੀਂ ਮੰਨੇ। ਗੁਰੀ, ਤੁਸੀਂ ਜਾਓ, ਅੱਜ ਹੀ ਆਪਣੀ ਲਾਸਟ ਮੁਲਾਕਾਤ ਸੀ, ਇਹ ਤੋਂ ਬਾਅਦ ਆਪਾਂ ਕਦੇ ਨਹੀਂ ਮਿਲਾਂਗੇ। ਮੈਨੂੰ ਮਾਫ ਕਰ ਦੇ ਗੁਰੀ।
ਯਾਰ ਕਿਵੇਂ ਮਾਫ ਕਰਦਾ ਯਾਰ, ਕਿਵੇਂ ਭੁੱਲ ਜਾਂ ਯਾਰ ਉਹ ਦਿਨ ਮਸਾਂ ਮਨਾਏ ਸੀ ਯਾਰ ਘਰ ਦੇ।
ਮੈਂ ਵੀ।
ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ।
ਪਰ ਜੀਜੂ ਨੇ ਸਭ ਕੁਝ ਖਰਾਬ ਕਰਕੇ ਰੱਖਤਾ ਯਾਰ, ਸਭ ਕੁਝ ਬਰਬਾਦ ਕਰਤਾ। ਤੁਸੀਂ ਆ ਗਏ ਜੀ? ਮੈਂ ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਤੂੰ ਖਾ ਲਈ?
ਨਹੀਂ, ਮੈਂ ਕਿਹਾ ਮੈਂ ਤੁਹਾਡੇ ਨਾਲ ਖਾਊਂਗੀ।
ਮੈਨੂੰ ਭੁੱਖ ਨਹੀਂ, ਤੂੰ ਖਾ ਲੈ।
ਲੈ, ਮੈਂ ਤਾਂ ਤੁਹਾਡੇ ਕਰਕੇ ਭੁੱਖੀ ਬੈਠੀ ਸੀ, ਮੈਂ ਕਿਹਾ ਤੁਸੀਂ ਆਓਗੇ ਤੇ ਆਪਾਂ ਰੋਟੀ ਖਾਵਾਂਗੇ।
ਮੈਂ ਜਦੋਂ ਤੈਨੂੰ ਕਹਿ ਤਾ ਮੈਨੂੰ ਭੁੱਖ ਨਹੀਂ, ਤੂੰ ਖਾ ਲੈ।
ਕੀ ਗੱਲ, ਕੀ ਹੋ ਗਿਆ ਜੀ?
ਮੈਂ ਤੈਨੂੰ ਗੱਲ ਦੱਸਾਂ ਕੀ ਹੋ ਗਈ? ਜਦੋਂ ਤੈਨੂੰ ਇੱਕ ਵਾਰੀ ਕਹਿ ਤਾ ਮੈਨੂੰ ਭੁੱਖ ਨਹੀਂ, ਭੁੱਖ ਨਹੀਂ, ਫੇਰ ਸਾਲੀ ਊਈਂ ਜਵਾਬ ਸਵਾਲ ਜਵਾਬ ਜੇ ਕਰੀ ਜਾਂਦੀ ਹੈ ਵੀ ਤੂੰ ਪੈ ਜਾ।
ਜੇ ਤੁਸੀਂ ਬਾਹਰੋਂ ਖਾ ਕੇ ਆ ਗਏ ਹੋ, ਮੇਰੇ ਨਾਲ ਖਾ ਲਓ ਇੱਕ ਅੱਧੀ ਰੋਟੀ ਇੱਕ ਇੱਕ।
ਮੈਂ ਜਦੋਂ ਤੈਨੂੰ ਇੱਕ ਵਾਰੀ ਕਹਿ ਤਾ ਮੈਂ ਨਹੀਂ ਖਾਣੀ, ਇਹ ਸਾਲੀ ਬਾਤ ਪਈ ਜਾਂਦੀ ਹੈ ਸਾਲੀ ਰੋਟੀ ਦੀ। ਤੈਨੂੰ ਭੁੱਖ ਆ, ਤੂੰ ਖਾ ਲੈ, ਮੈਂ ਨਹੀਂ ਖਾਣੀ ਹੈਗੀ।
ਮੈਂ ਤਾਂ ਇਹ ਕਹਿੰਦੀ ਸੀ ਜੀ ਵੀ ਆਪਾਂ ਇਕੱਠੇ ਖਾਂਦੇ, ਮੈਨੂੰ ਚਾਅ ਸੀ ਮੈਂ ਵੀ।
ਮੈਂ ਕੁੱਤਾ ਭੌਂਕਦਾ ਹੈ ਨਾ ਕੁੱਤਾ ਮੈਂ? ਸਾਲੀ ਟਿਕਦੀ ਹੋਣੀ ਹੈਗੀ, ਪੈ ਜਾਣੇ ਸਾਰੀ ਰੋਟੀ ਦੀ।
ਕੁਝ ਹੋਰ ਲੈ ਕੇ ਆਵਾਂ ਜੀ ਤੁਹਾਡੇ ਵਾਸਤੇ? ਕੋਈ ਚਾਹ ਪਾਣੀ ਕੁਝ ਹੋਰ ਲਓਗੇ ਜੀ ਤੁਸੀਂ?
ਕਿਉਂ ਮੇਰਾ ਦਿਮਾਗ ਖਾਦਾ ਹੈ?
ਸਾਰੇ ਕੰਮ ਨਿਬੜ ਗਏ, ਹੁਣ ਮੈਂ ਵਿਹਲੀ ਨੇ ਘਰੇ ਕੀ ਕਰਨਾ? ਹਾਂ ਹੀ ਕਰਦੀ ਆ, ਦੀਪੀ ਕੋਲੇ ਗੇੜਾ ਮਾਰ ਕੇ ਆਉਣੀ ਆ। ਨਾਲੇ ਮੈਂ ਕਦੇ ਬਬਲੂ ਕਾ ਘਰ ਵੀ ਨਹੀਂ ਦੇਖਿਆ ਅੰਦਰੋਂ, ਨਾਲੇ ਘਰ ਬਾਹਰ ਦੇਖ ਆਉਂਗੀ ਅੱਜ ਚੰਗੀ ਤਰ੍ਹਾਂ, ਨਾਲੇ ਉਹਨੂੰ ਮਿਲ ਆਉਣੀ ਆ, ਉਹਦਾ ਵੀ ਦਿਲ ਕਿਤੇ ਦੀ ਕਿਤੇ ਜਾਊ। ਚੱਲ ਘਰ ਬਾਰ ਤਾਂ ਇਹ ਵੀ ਚੱਲ ਸੋਹਣਾ ਪਾਈ ਬੈਠਾ ਹੈ। ਗੱਲ ਤਾਂ ਇਹ ਆ ਦੋਨਾਂ ਜੀਆਂ ਦੇ ਦਿਲ ਮਿਲ ਜਾਣ, ਆਪਦੀ ਜ਼ਿੰਦਗੀ ਸੌਖੀ ਕੱਢ ਲੈਣ ਤਾਂ ਹੀ ਆ। ਵੇਖਣ 'ਚ ਤਾਂ ਦੀਪੀ ਵੀ ਵਧੀਆ ਲੱਗਦੀ ਸੀ, ਵੀ ਖੁਸ਼ ਹੋਊਗੀ।
ਆ ਲਓ ਦੀਦੀ ਚਾਹ।
ਚਾਹ ਦੀ ਕਾਹਤੋਂ ਖੇਚਲ ਕੀਤੀ ਆ, ਨਾਲ ਲੱਗ ਮੈਂ ਘਰੋਂ ਤਾਂ ਮੈਂ ਆਈ ਆ।
ਕੋਈ ਨਹੀਂ ਦੀਦੀ, ਤੁਸੀਂ ਚਾਹ ਪੀਓ।
ਸਗੋਂ ਮੈਂ ਤਾਂ ਦੇਖ ਬਬਲੂ ਦਾ ਕਦੇ ਘਰ ਬਾਹਰ ਦੇਖਿਆ ਹੀ ਨਹੀਂ ਸੀ, ਆ ਤੇਰੇ ਬਹਾਨੇ ਅੱਜ ਆਈ ਆ, ਅੱਜ ਦੇਖਿਆ, ਮੈਂ ਕਿਹਾ ਘਰ ਬਾਰ ਤਾਂ ਇਹ ਵੀ ਸੋਹਣਾ ਪਾਈ ਬੈਠਾ ਹੈ। ਤੂੰ ਖੁਸ਼ ਤਾਂ ਹੈਗੀ ਆ?
ਹਾਂਜੀ ਦੀਦੀ, ਮੈਂ ਬਹੁਤ ਖੁਸ਼ ਹਾਂ।
ਆਵਾਜ਼ ਤਾਂ ਨਿਕਲਦੀ ਨਹੀਂ ਤੇਰੀ, ਮੈਂ ਕਿ ਬਹੁਤ ਖੁਸ਼ ਆ।
ਉਹ ਨਹੀਂ ਦੀਦੀ, ਗਲਾ ਜਿਹਾ ਖਰਾਬ ਹੋਇਆ ਵਾ ਨਾ, ਤਾਂ ਕਰਕੇ ਲੱਗਦਾ ਆ।
ਆ ਕੀ ਹੋਇਆ ਦੀਪੀ?
ਉਹ ਕੁਝ ਨਹੀਂ, ਉਹ ਤਾਂ ਮੇਰੀ ਨਾ ਚੁੰਨੀ ਉਹ ਰਗੜੀ ਗਈ ਸੀ, ਮੈਂ ਸਿਰ ਤੇ ਚੁੰਨੀ ਲੈ ਰੱਖੀ ਸੀ, ਗਲ 'ਚ ਪਾ ਰੱਖੀ ਸੀ, ਉਹ ਮੈਂ ਜਦੋਂ ਨੂੰ ਗਈ, ਉਹ ਮੇਰੇ ਗਲ ਤੇ ਚੁੰਨੀ ਜਿਹੀ ਖਿੱਚ ਜਿਹੀ ਪੈ ਗਈ ਮੈਥੋਂ।
ਨਹੀਂ, ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਨੇ ਐਂ ਥੱਪੜ ਥੁੱਪੜ ਮਾਰਿਆ ਹੋਵੇ ਤੇਰੇ, ਨਿਸ਼ਾਨ ਤਾਂ ਐਂ ਬਣ ਰਿਹਾ ਗਾ।
ਨਹੀਂ ਨਹੀਂ ਦੀਦੀ, ਥੱਪੜ ਨਹੀਂ, ਨਾਲੇ ਥੱਪੜ ਕਿਹਨੇ ਮਾਰਨਾ?
ਤੇਰੀ ਬਬਲੂ ਨਾਲ ਸਾਰੀ ਗੱਲਬਾਤ ਹੋਈ ਹੈ, ਸਹੀ ਆ?
ਹਾਂਜੀ ਦੀਦੀ, ਸਭ ਵਧੀਆ ਆ।
ਕੀ ਹੋਇਆ, ਰੋਨੀ ਕਾਹਤੋਂ ਆ? ਦੀਪੀ?
ਸੁਣਦੇ ਨਹੀਂ ਜੀ? ਸੁਣਦੇ ਨਹੀਂ?
ਕੀ ਆ, ਕਿਉਂ ਦਿਮਾਗ ਖਾਦਾ?
ਮੈਂ ਐਂ ਕਹਿੰਦੀ ਸੀ, ਜੇ ਤੁਹਾਨੂੰ ਕੁਝ ਹੋਈ ਜਾਂਦਾ ਤਾਂ ਆਪਾਂ ਦਵਾਈ ਲੈ ਆਈਏ। ਹੂੰ ਕੁਝ ਤਾਂ ਬੋਲੋ ਜੀ, ਮੈਨੂੰ ਡਰ ਜਿਹਾ ਲੱਗੀ ਜਾਂਦਾ।
ਯਾਰ ਕਿਉਂ ਦਿਮਾਗ ਖਾ ਰਹੀ ਹੈ ਮੇਰਾ? ਸਾਲੇ ਦੀ ਪੈਣ ਹੀ ਨਹੀਂ ਦਿੰਦੀ ਹੈਗੀ, ਕਦੋਂ ਦੀ ਕਿਚ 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 ਕਰੀ ਉਹ ਲਾਇਕ ਆ।
ਮੈਂ ਤੁਹਾਨੂੰ ਐ ਕਹਿੰਦੀ ਸੀ ਵੀ ਜੇ ਤੁਸੀਂ ਬਿਮਾਰ ਹੋ, ਮੈਂ ਮੰਮੀ ਨੂੰ ਉਠਾ ਲੈਂਦੀ ਹਾਂ, ਆਪਾਂ ਦਵਾਈ ਲੈ ਆਉਂਦੇ ਹਾਂ ਜਾ ਕੇ।
ਬਿਮਾਰ ਨੂੰ ਮੇਰੇ ਗੋਲੀ ਵੱਜੀ ਆ? ਕੁਛ ਨਹੀਂ ਹੋਇਆ ਮੈਨੂੰ।
ਸੁਣਦੇ ਨਹੀਂ ਜੀ, ਇੱਕ ਮਿੰਟ ਮੇਰੀ ਗੱਲ ਤਾਂ ਸੁਣੋ।
ਤੂੰ ਚੁੱਪ ਨਹੀਂ ਕਰਦੀ ਕੀ?
ਤੁਸੀਂ ਦਾਰੂ ਪੀ ਰੱਖੀ ਹੈ?
ਹਾਂ, ਦਾਰੂ ਪੀ ਰੱਖੀ ਹੈ। ਮੈਂ ਹੋਰ ਨਸ਼ੇ ਵੀ ਕਰਦਾ, ਦੱਸ ਕੀ ਕਰ ਲੇਂਗੀ?
ਤੁਸੀਂ ਨਸ਼ੇ ਵੀ ਕਰਦੇ ਹੋ?
ਹਾਂ ਕਰਦਾ। ਤੇਰੇ ਪਿਓ ਕੋਲ ਨਾ ਪੈਸੇ ਮੰਗ ਕੇ ਮੈਂ ਹੈ ਸਾਰੇ ਇਹਦੀ ਮੇਰੇ ਤੋਂ ਸਵਾਲ ਜਵਾਬ ਐਂ ਕਰ ਰਹੀ ਹੈ, ਇਹ ਮੈਂ ਟੀਚਰ ਹੁੰਦੀ ਹੈ ਕੋਈ ਹਾਲੀ।
ਪਰ ਜੀਜੂ ਨੇ ਤਾਂ ਕਿਹਾ ਸੀ ਤੁਸੀਂ ਕੋਈ ਨਸ਼ਾ ਹੀ ਨਹੀਂ ਕਰਦੇ।
ਕੌਣ ਕਹਿੰਦਾ? ਤੇਰੇ ਜੀਜਾ?
ਹਾਂ,
ਤੇਰੇ ਜੀਜੇ ਨੂੰ ਪੁੱਛ ਕੇ ਦੇਖੀ ਵੀ ਨਸ਼ਾ ਛੱਡਿਆ ਕਿਹੜਾ ਮੈਂ। ਤੈਨੂੰ ਲਿਆਉਣ ਵਾਸਤੇ ਨਾ ਸਾਲੀ 3 ਲੱਖ ਰੁਪਏ ਦਿੱਤਾ ਤੇਰੇ ਜੀਜੇ ਨੂੰ, 3 ਲੱਖ ਰੁਪਈਆ। ਤਾਂ ਕਰਕੇ ਤੇਰਾ ਉਧਰੋਂ ਰਿਸ਼ਤਾ ਤੜਵਾਇਆ ਸੀ ਮੈਂ, ਤੜਵਾਇਆ ਸੀ ਉਹ ਵੀ। ਤੇਰੇ ਜੀਜੇ ਨੂੰ 3 ਲੱਖ ਰੁਪਏ ਦਿੱਤਾ ਸੀ। ਸਾਲੀ ਲੱਗੀ ਆ ਭਗਾਈ ਮਾਰਨ।
ਮੈਂ ਹੁਣੇ ਦੀਦੀ ਨੂੰ ਫੋਨ ਕਰਦੀ।
ਇੱਧਰ ਫੋਨ ਕਰਦੀ ਹੈ? ਸਾਲੀ ਦਾ ਗਲ ਘੋਟ ਕੇ ਮਾਰ ਦੂੰ। ਅੱਜ ਫੋਨ ਫੋਨ ਦੀ ਗੱਲ ਕਰੀ ਆ ਸਾਲੀ, ਫੋਨ ਕਰਨ ਦੀ। ਇਹ ਗੱਲ ਨਾ ਉਹਨਾਂ ਕੋਲ ਨਹੀਂ ਜਾਣੀ ਚਾਹੀਦੀ। ਇਹ ਸਾਲੀ ਨੂੰ ਗਲ ਘੋਟ ਕੇ ਇੱਥੇ ਹੀ ਮਾਰ ਦੂੰ, ਸਮਝ ਲੱਗੀ? ਲੱਗੀ ਆ ਫੋਨ ਕਰਨ ਦੀ। ਚੁੱਪ ਕਰਕੇ ਨਾ।
ਤੁਹਾਨੂੰ ਕੀ ਲੋੜ ਹੈ ਨਸ਼ੇ ਕਰਨ ਦੀ?
ਅੱਛਾ, ਨਸ਼ੇ ਕਰਨ ਦੀ ਤੂੰ ਮੈਨੂੰ ਕਹੇਂਗੀ?
ਆਪਣੀ ਇੰਨੀ ਵਧੀਆ ਜ਼ਮੀਨ ਹੈ, ਤੁਸੀਂ ਨਸ਼ੇ ਨਾ ਕਰੋ। ਨਾਲੇ ਤੁਹਾਨੂੰ ਕੀ ਲੋੜ ਪੈ ਗਈ?
ਕਿਉਂ? ਤੇਰੇ ਪੈਸੇ ਨਹੀਂ ਪੀਣਾ ਮੈਂ? ਹੈ ਤੇਰੇ ਪੈਸੇ ਦੇ ਨਸ਼ੇ ਕਰਦਾ ਮੈਂ?
ਹੁਣ ਆਪਣੀ ਹੋ ਗਈ ਜੀ, ਆਪਣਾ ਵੀ।
ਆਹ ਗੱਲ ਨਾ ਹੁਣ ਤਾਂ ਮੇਰੇ ਸਾਲੀ ਤੂੰ ਕਹਿ ਤੀ, ਅੱਜ ਤੋਂ ਬਾਅਦ ਨਾ ਕਹਿ ਦੀ। ਇਹ ਸਾਲੇ ਨੂੰ ਗਲਾ ਘੋਟ ਕੇ ਮਾਰ ਦੂੰ, ਪਤਾ ਵੀ ਨਹੀਂ ਲੱਗਣਾ ਵੀ ਕਿੱਥੇ ਦੱਬੀ ਹੈ ਕਿੱਥੇ ਨਾ। ਜੱਟ ਦਾ ਪੁੱਤ ਆ ਮੈਂ। ਇੰਨੇ ਕੁ ਤਾਂ ਸਾਡੇ ਹੁਣ ਤਾਂ ਵੀ ਇੰਨੇ ਕੁ ਨਸ਼ੇ ਤਾਂ ਸਾਡੇ ਬਣਦੇ ਆ। ਸਾਰੇ ਸਾਲੀ ਜਦੋਂ ਆਊ ਘਰੇ ਆਊ, ਸਾਰਾ ਦਿਨ ਟੈਂ ਟੈਂ ਲੱਗ ਰੱਖੋ, ਕੀ ਕਰਨਗੇ ਜੀ, ਕਿੱਥੇ ਗਏ ਜੀ, ਤੈਨੂੰ ਸਾਰੀ ਡਿਟੇਲ ਦੇਣੀ ਹੁੰਦੀ ਆ। ਇਹ ਲੋਕ ਸਹੀ ਹੋ ਕਹਿੰਦੇ ਨੇ, ਆ ਜੁੱਤੀ ਤੇ ਜਨਾਨੀ ਨੂੰ ਜਿੰਨਾ ਤੁਸੀਂ ਪੈਰ ਥੱਲੇ ਰੱਖੋਗੇ ਨਾ, ਉਨੀ ਠੀਕ ਰਹਿੰਦੇ ਨੇ। ਸਾਲੇ ਦੀ ਲੱਗੀ ਆ, ਨਸ਼ੇ ਨਾ ਕਰੋ ਨਸ਼ੇ। ਸਾਲੇ ਤੂੰ ਮੈਨੂੰ ਦੇ ਕੇ ਜਾਨੀ ਆ, ਮੈਂ ਆਪਣੇ ਪੈਸਿਆਂ ਦੇ ਨਸ਼ੇ ਕਰਦਾ। ਜੇ ਹੁਣ ਟੈਂ ਟੂੰ ਜੀ ਕਰੀ ਨਾ, ਗਲਾ ਘੋਟ ਦੂੰ ਤੇਰਾ, ਸਮਝ ਲੱਗੀ? ਇਹ ਗੱਲ ਉਹਨਾਂ ਕੋਲ ਵੀ ਜਾਣੀ ਨਹੀਂ ਚਾਹੀਦੀ। ਸਾਰੇ ਕਦੋਂ ਦੀ ਦਿਮਾਗ ਖਾਣ ਲੱਗੀ ਆ।
ਹਾਏ ਮੇਰੇ ਰੱਬਾ, ਜੇ ਸਾਰੀਆਂ ਗੱਲਾਂ ਕਿਤੇ ਮੈਨੂੰ ਪਹਿਲਾਂ ਪਤਾ ਹੁੰਦੀਆਂ ਨਾ, ਸੱਚੀ ਨਹੀਂ ਮੈਂ ਇਹੋ ਜਿਹਾ ਕੁਝ ਹੋਣ ਦੇਣਾ ਸੀ ਤੇਰੇ ਨਾਲ।
ਮੈਨੂੰ ਵੀ ਨਹੀਂ ਪਤਾ ਸੀ ਦੀਦੀ, ਮੈਨੂੰ ਲੱਗਿਆ ਜੀਜੂ ਮੇਰਾ ਚੰਗਾ ਸੋਚਦੇ ਨੇ ਤਾਂ ਉਹ ਵਿਆਹ ਕਰ ਰਹੇ ਨੇ ਮੇਰਾ, ਬਟ ਮੈਨੂੰ ਨਹੀਂ ਪਤਾ ਸੀ ਜੀਜੂ ਨੇ ਸਿਰਫ ਇੱਕ 3 ਲੱਖ ਰੁਪਏ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ।
ਉਮੀਦ ਤਾਂ ਮੈਨੂੰ ਵੀ ਨਹੀਂ ਸੀ ਵੀ ਉਹ ਬੰਦਾ ਇੰਨਾ ਗਿਰ ਜੂਗਾ। ਕੀ ਨਹੀਂ ਦਿੱਤਾ ਰੱਬ ਨੇ ਉਹਦੇ ਘਰੇ, ਸਾਰਾ ਕੁਝ ਦਿੱਤਾ।
ਚਾਰ ਪੈਸਿਆਂ ਬਦਲੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਨੀ ਸੀ। ਪਹਿਲਾਂ ਤੂੰ ਮੇਰੀ ਗੱਲ ਸੁਣ, ਚੁੱਪ ਕਰ ਜਾ ਤੇ ਕੋਈ ਲੋੜ ਨਹੀਂ ਰੋਣ ਦੀ। ਤੂੰ ਖੜੀ ਹੋ, ਮੇਰੇ ਨਾਲ ਚੱਲ। ਨਾ ਇੱਥੇ ਰਹਿਣ ਦੀ ਲੋੜ ਆ। ਕੋਈ ਨਾ, ਰਹੀ ਗੱਲ ਤਾਰੀ ਦੀ, ਉਹਦੇ ਨਾਲ ਮੈਂ ਆਪੇ ਗੱਲ ਕਰੂੰਗੀ।
ਆ ਗਈ ਦੀਪੀ?
ਕੀ ਵਿਗਾੜਿਆ ਸੀ ਮੇਰੀ ਭੈਣ ਨੇ ਤੇਰਾ?
ਕੀ ਹੋ ਗਿਆ, ਕਿਵੇਂ ਭਖੇ ਜਿਹੇ ਫਿਰਦੇ ਹੋ?
ਹੁਣ ਤਾਂ ਤੂੰ 15 ਕਿੱਲਿਆਂ ਦਾ ਮਾਲਕ ਕਹਾਉਣਾ ਆਪਦੇ ਆਪ ਨੂੰ। ਉਹ ਤੇਰੇ ਨਾਲ ਤਾਂ ਝੁੱਗੀਆਂ ਝੌਂਪੜੀਆਂ ਵਾਲੇ ਵੀ ਚੰਗੇ ਹੋਣਗੇ, ਜਿਹੜੇ ਦੋ ਡੰਗ ਦੀ ਰੋਟੀ ਤਾਂ ਚੱਜ ਨਾਲ ਖਾ ਕੇ ਸੌਂਦੇ ਆ, ਕਿਸੇ ਦੀ ਧੀ ਭੈਣ ਦਾ ਸੌਦਾ ਤਾਂ ਨਹੀਂ ਕਰਦੇ। ਤੂੰ ਤਾਂ 15 ਕਿੱਲਿਆਂ ਦਾ ਮਾਲਕ ਹੋ ਕੇ ਵੀ ਨੰਗ ਦਾ ਨੰਗ ਹੀ ਰਹਿ ਗਿਆ।
ਤੈਨੂੰ ਹੋਇਆ ਕੀ ਹੈ, ਕਿਵੇਂ ਚਬਰ ਚਬਰ ਬੋਲੀ ਜਾਂਦੀ ਆ? ਕੋਈ ਗੱਲ ਦੱਸੇਂਗੀ ਮੈਨੂੰ?
3 ਲੱਖ ਪਿੱਛੇ ਮੇਰੀ ਭੈਣ ਦੀ ਸੀ ਤੈਨੂੰ, ਮੇਰੀ ਭੈਣ ਦੀ ਜ਼ਿੰਦਗੀ ਗਾਲਣੀ ਸੀ ਤੂੰ,
ਕਿਹੜਾ 3 ਲੱਖ?
ਜਿਹੜਾ ਬਬਲੂ ਤੋਂ ਲੈ ਕੇ ਖਾ ਲਿਆ। ਜਦੋਂ ਤੈਨੂੰ ਚੰਗਾ ਭਲਾ ਪਤਾ ਸੀ ਵੀ ਉਹ ਨਸ਼ੇ ਕਰਦਾ ਨਹੀਂ, ਉਹ ਕੁਛ ਛੱਡਦਾ, ਫਿਰ ਤੂੰ ਮੇਰੀ ਭੈਣ ਦੀ ਜ਼ਿੰਦਗੀ ਕਾਹਤੋਂ ਗਾਲੀ?
ਮੈਂ ਤਾਂ ਸੋਚਿਆ ਸੀ ਜੀਜੂ ਵੀ ਸਾਡੇ ਘਰੇ ਭਾਈ ਨਹੀਂ ਹੈਗਾ ਕਿ ਤੁਸੀਂ ਭਾਈ ਦਾ ਫਰਜ਼ ਨਿਭਾਓਗੇ, ਪਰ ਤੁਸੀਂ ਤਾਂ ਫੇਰ ਉਹੀ ਕਹਿੰਦੇ ਨੇ ਨਾ, ਜਵਾਈ ਕਾਲੇ ਨਾਗ ਹੁੰਦੇ ਨੇ, ਤੁਸੀਂ ਉਹ ਚੀਜ਼ ਕਰਕੇ ਦਿਖਾਤੀ ਜੀਜੂ। ਮੈਂ ਤੁਹਾਨੂੰ ਇੰਨਾ ਸਮਝਿਆ ਕਿ ਬਸ ਜੀਜੂ, ਮੈਂ ਕਦੇ ਸੋਚਿਆ ਵੀ ਨਹੀਂ ਸੀ।
ਦੀਪੀ।
ਬਸ ਚੁੱਪ ਕਰ ਜਾ। ਭੈਣ ਨਹੀਂ ਨਾ ਤੇਰੇ, ਜੇ ਤੇਰੀ ਭੈਣ ਦਾ ਕੋਈ ਸੌਦਾ ਕਰਦਾ ਨਾ, ਉਹਦੀ ਜ਼ਿੰਦਗੀ ਬਰਬਾਦ ਕਰਦਾ, ਤਾਂ ਤੈਨੂੰ ਦੁੱਖ ਲੱਗਦਾ। ਬਗਾਨੀਆਂ ਸੀ ਅਸੀਂ, ਤਾਂ ਹੀ ਸਾਡੇ ਨਾਲ ਆ ਕੁਛ ਹੋ ਗਿਆ। ਇੱਕ ਦਿਨ ਤੂੰ ਮੇਰੇ ਬਾਪ ਨੂੰ ਕਹਿੰਦਾ ਸੀ ਨਾ ਵੀ ਆਪਦੀ ਵੱਡੀ ਕੁੜੀ ਨੂੰ ਵੀ ਲੈ ਜਾਓ, ਮੈਂ ਵਸਾਉਣੀ ਨਹੀਂ। ਅੱਜ ਮੈਂ ਤੈਨੂੰ ਕਹਿੰਨੀ ਆ, ਮੈਂ ਤੇਰੇ ਵਰਗੇ ਨਾਲ ਵਸਣਾ ਹੀ ਨਹੀਂ।
ਓਹੋ, ਕੀ ਕਰਨ ਲੱਗਿਆ ਤੀ ਤਾਰੀ ਤੂੰ ਇਹ? ਨਾ ਤੂੰ ਇੱਕ 3 ਲੱਖ ਰੁਪਏ ਪਿੱਛੇ ਆਪਦੀ ਭੈਣਾਂ ਵਰਗੀ ਸਾਲੀ ਦੀ ਜ਼ਿੰਦਗੀ ਨਾਲ ਨਹੀਂ ਖੇਡ ਸਕਦਾ। ਪੈਸੇ ਤਾਂ ਹੱਥਾਂ ਦੀ ਮੈਲ ਨੇ, ਪੈਸਾ ਤਾਂ ਹੋਰ ਕਿਤੋਂ ਵੀ ਬਣ ਜੂ, ਕਮਾ ਵੀ ਲਵਾਂਗੇ, ਪਰ ਜੇ ਤੈਂ ਦੀਪੀ ਦਾ ਵਿਆਹ ਬਬਲੂ ਨਾਲ ਕਰਵਾਤਾ ਨਾ, ਹੁਣ ਤਾਂ ਤੈਨੂੰ ਇਹ ਖਿਆਲ ਆਇਆ, ਖਿਆਲ ਵੀ ਤਾਂ ਆਇਆ ਕਿਉਂਕਿ ਇਹ ਸੱਚ ਹੋਣਾ। ਤੂੰ ਜਾਣਦਾ ਬਬਲੀ ਨੂੰ ਚੰਗੀ ਤਰ੍ਹਾਂ ਵੀ ਬਬਲੂ ਕੀ ਕਰ ਸਕਦਾ ਜਾਂ ਕੀ ਅੱਗ ਸੁਆਹ ਖਾਂਦਾ ਪੀਂਦਾ। ਨਾ ਜਿਹੜਾ ਦੁੱਖ ਦੀਪੀ ਤੇ ਆਊ, ਉਹ ਦੁੱਖ ਦੀਪੀ ਤੇ ਨਹੀਂ, ਮੇਰੇ ਪਰਿਵਾਰ ਤੇ, ਮੇਰੇ ਘਰ ਵਾਲੀ ਤੇ, ਮੇਰੇ ਸੱਸ ਸਹੁਰੇ ਤੇ ਆਊ। ਫਿਰ ਤੂੰ ਆਪਦੇ ਪਰਿਵਾਰ ਦਾ ਸੌਦਾ ਹੀ ਕਿਵੇਂ ਕਰ ਸਕਦਾ? ਨਾ, ਸ਼ੁਕਰ ਹੈ ਪਰਮਾਤਮਾ, ਇਹ ਮਾੜਾ ਕੰਮ ਹੋਣ ਤੋਂ ਪਹਿਲਾਂ ਹੀ ਤੈਂ ਮੇਰੀਆਂ ਅੱਖਾਂ ਖੋਲ੍ਹਤੀਆਂ, ਸ਼ੁਕਰ ਹੈ। ਚੱਲ ਮੈਂ ਜਿੱਥੇ ਮੇਰੀ ਸਾਲੀ ਚਾਹੁੰਦੀ ਹੈ ਨਾ, ਉਹਦਾ ਉੱਥੇ ਹੀ ਵਿਆਹ ਕਰਾਂਗੇ। ਸਾਰਾ ਦਿਨ ਸ਼ਾਇਦ ਮੈਂ ਪੁੱਠੇ ਸਿੱਧੇ ਮਨ 'ਚ ਖਿਆਲ ਸੋਚਦਾ ਰਹਿੰਦਾ ਸੀ ਉਹਦੇ ਬਾਰੇ ਵੀ ਹਾਂ, ਮੁੰਡਾ ਪਤਾ ਨਹੀਂ ਉਹ ਕਹੇ ਜਿਹਾ ਹੋਊ, ਖੜੂਸ ਹੈ, ਜ਼ਮੀਨ ਘੱਟ ਹੈ। ਪਰ ਜ਼ਮੀਨਾਂ ਕਿਹੜਾ ਖੁਸ਼ੀ ਦੇ ਦਿੰਦੀਆਂ ਨੇ ਯਾਰ। ਖੁਸ਼ੀ ਤਾਂ ਅਸਲ 'ਚ ਇੱਕ ਇਨਸਾਨ ਨੇ ਦੇਣੀ ਹੈ ਜਿਹੜਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਿਆ। ਪਰ ਜੇ ਉਹਦੀ ਪਸੰਦ ਹੈ, ਉਹਨੂੰ ਮੇਰੇ ਨਾਲੋਂ ਵੱਧ ਪਤਾ ਹੈ। ਹਾਂ, ਜਿੱਥੇ ਉਹ ਚਾਹੁੰਦੀ ਹੈ, ਮੈਂ ਉਹਦਾ ਜੀਜਾ ਨਹੀਂ, ਉਹਦਾ ਭਾਈ ਬਣ ਕੇ ਨਾ ਉਹਦਾ ਉੱਥੇ ਹੀ ਵਿਆਹ ਕਰਾਊਂਗਾ ਅਤੇ ਗਾਜੇ ਵਾਜੇ ਨਾਲ ਕਰਾਂਗੇ।